ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਤੁੰਗਵਾਲੀ, ਜੋ ਪਿਛਲੇ ਦੋ ਮੰਡੀਆਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ, ਸਰਕਾਰ ਨੇ ਇਸ ਮੰਡੀ ਨੂੰ ਗੈਰ ਕਾਨੂੰਨੀ ਕਹਿ ਕੇ ਮੰਡੀ ਤੇ ਬੈਨ ਲਾਇਆ ਤੇ ਧੱਕੇ ਨਾਲ ਇਸ ਮੰਡੀ ਨੂੰ ਬੰਦ ਕਰਵਾਇਆ ਜਾ ਰਿਹਾ। ਆਪਾਂ ਪਿਛਲੇ ਕਾਫੀ ਦਿਨਾਂ ਤੋਂ ਵੱਖ-ਵੱਖ ਬੱਕਰੀ ਪਾਲਕਾਂ ਦੇ ਵਿਚਾਰ ਲੈ ਰਹੇ ਹਾਂ, ਜਿਹੜੇ ਕਿ ਸਰਕਾਰ ਨੂੰ ਇਹ ਅਪੀਲ ਕਰ ਰਹੇ ਨੇ ਕਿ ਮੰਡੀ ਨੂੰ ਬਹਾਲ ਕੀਤਾ ਜਾਵੇ, ਕਿਉਂਕਿ ਇਸ ਮੰਡੀ ਦੇ ਨਾਲ ਹਜ਼ਾਰਾਂ ਲੱਖਾਂ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ। ਬੱਕਰੀ ਹੈ ਜਿਹੜੀ, ਇਹ ਗਰੀਬ ਦੀ ਗਊ ਕਿਹਾ ਜਾਂਦਾ ਤੇ ਗਰੀਬ ਜਿਹੜੇ ਭਰਾ ਹੈਗੇ ਆ, ਜ਼ਿਆਦਾਤਰ ਬੱਕਰੀਆਂ ਦੇ ਕਿੱਤੇ ਵਿੱਚ ਆ। ਤੇ ਇਸ ਮੰਡੀ ਦੇ ਬੰਦ ਹੋਣ ਦੇ ਨਾਲ ਬੱਕਰੀਆਂ ਦੇ ਕਿੱਤੇ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮਾੜਾ ਅਸਰ ਪੈਣ ਵਾਲਾ। ਆਪਾਂ ਇਸ ਵਕਤ ਤੁੰਗਵਾਲੀ ਮੰਡੀ ਦੇ ਵਿੱਚ ਖੜ੍ਹੇ ਆ। ਆਪਣੇ ਨਾਲ ਬਾਈ ਗੁਰਦੀਪ ਸਿੰਘ ਚਾਹਲ ਨੇ, ਪੁਰਾਣੇ ਬੱਕਰੀ ਪਾਲਕ, ਬਾਈ ਗੁਲਾਬ ਸਿੰਘ ਭਾਗੀ ਵਾਂਦਰ ਬੱਕਰਾ ਮੰਡੀ ਤੋਂ, ਡਾਕਟਰ ਮੁਸ਼ਤਾਕ ਖਾਨ ਜਿਹੜੇ ਪੁਰਾਣੇ ਬੱਕਰੀ ਪਾਲਕ ਨੇ, ਸਾਰੇ ਤੁਸੀਂ ਜਾਣਦੇ ਹੋ, ਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਨੇ ਤੇ ਬਾਈ ਜੀ ਖੜ੍ਹੇ ਨੇ ਤੁੰਗਵਾਲੀ ਮੰਡੀ ਤੋਂ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਬਾਈ, ਕਿਵੇਂ ਦੇਖਦੇ ਹੋ ਜਿਹੜਾ ਇਹ ਸਰਕਾਰ ਦਾ ਫੈਸਲਾ ਆਇਆ?
ਇਹ ਬਾਈ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਮੰਨ ਲਓ ਜੋ ਵੀ ਸਰਕਾਰੀ ਅਦਾਰੇ ਨੇ, ਜਿਨ੍ਹਾਂ ਨੇ ਇਹ ਕੰਮ ਜਾਂ ਇਹ ਸਟੈਪ ਅੱਗੇ ਚੁੱਕਿਆ, ਅਸੀਂ ਉਹਨਾਂ ਨੂੰ ਬਿਲਕੁਲ ਨਿੰਦਦੇ ਹਾਂ, ਠੀਕ ਆ। ਇਹ ਨਿੰਦਣਯੋਗ ਕੰਮ ਹੈ, ਕਿਉਂਕਿ ਡਾਕਟਰ ਸਾਹਿਬ ਨੇ ਲੰਬੇ ਸਮੇਂ ਤੋਂ ਲੈ ਕੇ ਇੱਕ ਜ਼ੀਰੋ ਲੈਵਲ ਤੋਂ ਲੈ ਕੇ ਬੱਕਰੀ ਦਾ ਜਿਹੜਾ ਇਹ ਕਿੱਤਾ ਹੈਗਾ, ਉਹਨੂੰ ਇੱਕ ਵੱਡੇ ਪੱਧਰ ਤੇ ਮੰਨ ਲਓ ਲੈ ਕੇ ਗਏ ਨੇ, ਠੀਕ ਆ। ਤੇ ਇੱਥੋਂ ਹੀ ਨਹੀਂ, ਇਹ ਆਊਟ ਆਫ ਸਟੇਟ ਵੀ ਮੰਨ ਲਓ ਬੱਕਰੀ ਦਾ ਲੈਵਲ ਬਹੁਤ ਉੱਚੇ ਜਗ੍ਹਾ ਤੇ ਲੈ ਗਏ। ਕੱਲਾ ਇਹੀ ਨਹੀਂ ਕਿ ਆਪਾਂ ਬੱਕਰੀ ਪਾਲਕ ਨੇ ਜਾਂ ਮੰਨ ਲਓ ਇਕੱਲੇ ਬੱਕਰੀਆਂ ਵਾਲੇ ਇਸ ਚੀਜ਼ ਨਾਲ ਪ੍ਰਭਾਵਿਤ ਹੋਣਗੇ, ਕਿਉਂਕਿ ਇਸ ਤੋਂ ਮੰਨ ਲਓ ਜਿੰਨੇ ਵੀ ਤੁੰਗਵਾਲੀ ਮੰਡੀ ਨਾਲ ਜੁੜੇ ਹੋਏ ਨੇ, ਛੋਟੇ ਲੈਵਲ ਤੋਂ, ਜ਼ੀਰੋ ਲੈਵਲ ਤੋਂ ਲੈ ਕੇ ਬੰਦੇ ਮੰਨ ਲਓ ਵੱਡੇ ਬਿਜ਼ਨਸ ਕਰਨ ਵਾਲੇ ਜੋ ਵੱਧ ਮਾਲ ਖਰੀਦਦੇ ਨੇ, ਜਿਵੇਂ ਕਿ ਉਹਨਾਂ ਵਿੱਚ ਆ ਗਏ ਕੋਈ ਵੀ ਮੰਨ ਲਓ ਸਟਾਲਾਂ ਵਾਲੇ ਆ ਗਏ, ਜੋ ਛੋਟੀਆਂ ਮੋਟੀਆਂ ਜਾਂ ਕੋਈ ਖਾਣ ਪੀਣ ਵਾਲੀਆਂ ਆ ਗਈਆਂ, ਜਾਂ ਕੋਈ ਪਸ਼ੂਆਂ ਦੇ ਹਾਰ ਸ਼ਿੰਗਾਰ ਵਾਲਾ ਸਮਾਨ ਆ ਗਿਆ, ਤੇ ਜਾਂ ਕਿਸੇ ਵੀ ਟਾਈਪ ਦੇ ਮੰਨ ਲਓ ਨੀਰੇ ਚਾਰੇ ਵਾਲੇ ਆ ਗਏ, ਫੀਡ ਵਾਲੇ ਆ ਗਏ, ਬੱਕਰੀਆਂ ਦੀ ਵਾਲੇ। ਉਸ ਤੋਂ ਉੱਪਰ ਤੁਸੀਂ ਐਂ ਮੰਨ ਲਓ ਇੱਕ ਸਭ ਤੋਂ ਵੱਡਾ ਵਰਗ ਹੈ ਜਿਹੜਾ ਇਸ ਤੋਂ ਪ੍ਰਭਾਵਿਤ ਹੋਊਗਾ, ਉਹ ਆ ਟਰਾਂਸਪੋਰਟ ਵਾਲਾ।
ਡਰਾਈਵਰ ਵੀਰ।
ਡਰਾਈਵਰ ਵੀਰ।
ਜੀ ਬਾਈ।
ਜਿੰਨਾ ਕੁ ਤੁਸੀਂ ਐਂ ਮੰਨ ਲਓ ਵੀ ਕਿਸੇ ਵੀ ਬੱਕਰੀ ਪਾਲਕ ਆ ਜਾਂ ਬੱਕਰੀਆਂ ਦਾ ਧੰਦਾ ਕਰਨ ਵਾਲੇ, ਖਰੀਦ ਵੇਚ ਕਰਨ ਵਾਲੇ ਬੰਦਿਆਂ ਦਾ ਨੁਕਸਾਨ ਆ, ਉਨਾ ਕੁ ਹੀ ਮੈਂ ਨੁਕਸਾਨ ਮੰਨਦਾ ਵੀ ਕੋਈ ਵੀ ਮੰਨ ਲਓ ਜਿੰਨਾ ਕੁ ਕੋਈ ਟਰਾਂਸਪੋਰਟ ਹੈਗੀ, ਟਰਾਂਸਪੋਰਟ ਦੇ ਮੰਨ ਲਓ ਜਿੰਨੇ ਵੀ ਸਾਧਨ ਨੇ, ਛੋਟੇ ਮੋਟਰਸਾਈਕਲ ਰੇਹੜੀਆਂ ਤੋਂ ਲੈ ਕੇ ਵੱਡੇ ਟਰੱਕ, ਹਾਥੀ ਜਾਂ ਜੋ ਵੀ ਜਗਾੜੂ ਰੇਹੜੀਆਂ, ਫੀਟਰ ਰੇਹੜੇ, ਜੋ ਵੀ ਜਿੰਨੇ ਵੀ ਟਰਾਂਸਪੋਰਟ ਦੇ ਇਹ 'ਚ ਅੰਡਰ ਆਉਂਦੇ ਨੇ, ਉਹ ਸਭ ਹੀ ਵੱਡੇ ਲੈਵਲ ਤੇ ਪ੍ਰਭਾਵਿਤ ਹੋਣਗੇ।
ਜੀ।
ਹਾਂਜੀ।
ਕੀ ਫਿਰ ਤੁਸੀਂ ਬਈ ਅਪੀਲ ਕਰਦੇ ਹੋ, ਕਿਉਂਕਿ ਤੁਸੀਂ ਪੁਰਾਣੇ ਸਮੇਂ ਤੋਂ ਇਸ ਕਿੱਤੇ ਨਾਲ ਜੁੜੇ ਹੋ, ਹਨਾ? ਆਪਾਂ ਸਾਰੇ ਹੀ ਜਾਣਦੇ ਆ ਵੀ ਮੰਡੀ ਤੋਂ ਬਾਅਦ, ਤੁੰਗਵਾਲੀ ਮੰਡੀ ਤੋਂ ਬਾਅਦ ਬੀਟਲ ਬੱਕਰੀ ਦੀ ਦੁਨੀਆ 'ਚ ਪਛਾਣ ਬਣੀ ਆ। ਬਹੁਤ ਜਿਹੜੇ ਕਿਸਾਨ ਆ ਆਪਣੇ ਇਸ ਕਿੱਤੇ 'ਚ ਆਏ ਆ। ਜਿਸ ਧੰਦੇ ਨੂੰ ਗਰੀਬਾਂ ਦਾ ਕਿੱਤਾ ਕਿਹਾ ਜਾਂਦਾ ਸੀ, ਉਹਦੇ ਵੱਡੇ ਵੱਡੇ ਫਾਰਮ ਬਣੇ ਆ ਤੇ ਮੰਡੀ ਤੋਂ ਬਾਅਦ ਬੜਾ ਬਦਲਾਅ ਆਇਆ, ਹਨਾ? ਜੇ ਅੱਜ ਮੰਡੀ ਬੰਦ ਹੁੰਦੀ ਆ ਤਾਂ ਬੜੇ ਲੋਕਾਂ ਦਾ ਰੁਜ਼ਗਾਰ ਬੰਦ ਹੁੰਦਾ। ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਅਸੀਂ ਤਾਂ ਇਹ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ, ਬੇਨਤੀ ਮੰਨੋ ਸਾਡੀ ਮੰਨ ਲਓ ਜਾਂ ਚੇਤਾਵਨੀ ਮੰਨੋ, ਕੁਛ ਵੀ ਇਸ ਨੂੰ ਸਰਕਾਰ ਮੰਨੇ, ਕਿਉਂਕਿ ਜੋ ਵੀ ਇਹ ਕੰਮ ਕਰ ਰਹੇ ਨੇ, ਕਿਉਂਕਿ ਇੱਕ ਕੰਮ ਨੂੰ ਕਰਨ ਦਾ ਸਿਰਾ ਹੁੰਦਾ, ਰੂਲ ਹੁੰਦੇ ਨੇ ਕੋਈ ਵੀ, ਜਾਂ ਮੰਨ ਲਓ ਸਾਨੂੰ ਚੇਤਾਵਨੀਆਂ ਦਿੰਦੇ, ਪੇਸ਼ ਕਰਦੇ ਪਹਿਲਾਂ, ਜਾਂ ਕਿਸੇ ਵੀ ਟਾਈਪ ਦੀ ਕੋਈ ਇਨਫੋਰਮੇਸ਼ਨ ਮੰਡੀ ਬੰਦ ਕਰਨ ਦੇ ਤਹਿਤ ਦਿੰਦੇ, ਕਿਉਂਕਿ ਹਰ ਇੱਕ ਚੀਜ਼ ਨੂੰ ਕਰਨ ਦਾ ਸਲੀਕਾ ਹੁੰਦਾ। ਸਰਕਾਰ ਇਹ ਨਹੀਂ, ਮੰਨ ਲਓ ਜੇ ਕੋਈ ਬੰਦਾ ਅੱਜ ਪਾਵਰ 'ਚ ਹੈਗਾ ਤਾਂ ਉਹ ਕਿਸੇ ਨਾਲ ਧੱਕਾ ਕਰੇ, ਇਹ ਬਿਲਕੁਲ ਸਰਾਸਰ ਧੱਕਾ ਜੀ। ਅਸੀਂ ਤਾਂ ਇਹੀ ਕਹਾਂਗੇ ਸਰਕਾਰ ਨੂੰ, ਜੋ ਵੀ ਇਸ ਦਾ ਮੰਨ ਲਓ ਜੋ ਵੀ ਸਹੀ ਸੋਲਿਊਸ਼ਨ ਆ, ਉਹ ਜਲਦ ਤੋਂ ਜਲਦ ਮੰਨ ਲਓ ਤੁੰਗਵਾਲੀ ਮੰਡੀ ਨੂੰ ਦੇਣ, ਠੀਕ ਆ, ਉਹ ਕਿਸੇ ਵੀ ਟਾਈਪ ਦਾ ਹੋਵੇ, ਕਿਉਂਕਿ ਇਹ ਨਹੀਂ ਹੈਗਾ ਗਾ ਅਗਲੇ ਦੀ ਕੋਈ ਮੰਨ ਲਓ ਪਰਸਨਲੀ ਬਿਜ਼ਨਸ ਨੇ ਇੱਕ ਹਿਸਾਬ ਦਾ, ਇਹ ਮੰਨ ਲਓ ਇਹਨਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ। ਇਹ ਕੋਈ ਐਂ ਨਹੀਂ ਹੈਗਾ ਵੀ ਇੱਕ ਦਿਨ ਦੇ ਵਿੱਚ ਹੀ ਮੰਨ ਲਓ ਵੀ ਐਡਾ ਵੱਡਾ ਕਾਰੋਬਾਰ ਬਣ ਗਿਆ ਜਾਂ ਇੱਥੇ ਇੰਨੇ ਲੋਕ ਇਕੱਠੇ ਹੋਣ ਲੱਗ ਗਏ। ਤੇ ਇਹ ਕੋਈ ਉਸ ਟਾਈਪ ਦੀ ਮੰਡੀ ਵੀ ਹੈ ਨਹੀਂ ਜੇ ਆਪਾਂ ਕਹਿ ਦਈਏ ਮੰਡੀ ਆ, ਅਸੀਂ ਤਾਂ ਇਸ ਨੂੰ ਬੱਕਰੀ ਮੇਲਾ ਹੀ ਕਹਾਂਗੇ, ਕਿਉਂਕਿ ਜੋ ਵੀ ਇੱਥੇ ਪਹਿਲਾਂ ਤੋਂ ਮਾਨਤਾ ਦੇ ਹਿਸਾਬ ਨਾਲ ਮੰਨੀਏ, ਪਿੰਡ ਦੇ ਲੋਕਾਂ ਦੀ ਵੀ ਇਹ ਮਾਨਤਾ ਹੈਗੀ ਵੀ ਇੱਥੇ ਕੋਈ ਮੰਨ ਲਓ ਬਾਬਾ ਜੀ ਨੇ ਜਾਂ ਕੋਈ ਵੀ ਜਿਸ ਕੋਈ ਪੀਰ ਪੈਗੰਬਰ ਜਿਨ੍ਹਾਂ ਨੂੰ ਮੰਨਦੇ ਆ, ਉਹਨਾਂ ਦੀ ਦਰਗਾਹ ਗੀ, ਉਸ ਦੇ ਉੱਪਰ ਇਹ ਮੇਲਾ ਭਰਦਾ ਗਾ। ਉਹ ਬੱਕਰੀ ਪਾਲਕ ਵੀਰ ਇੱਥੇ ਇਕੱਠੇ ਹੋ ਕੇ ਆਪਦਾ ਕੋਈ ਰੁਜ਼ਗਾਰ ਕਰਦੇ ਨੇ, ਤਾਂ ਉਹਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਕੋਈ ਗਲਤ ਗੱਲ ਨਹੀਂ ਹੈਗੀ। ਸਰਕਾਰ ਪਤਾ ਨਹੀਂ ਉਸ ਨੂੰ ਕਿਸ ਨਜ਼ਰੀਏ ਨਾਲ ਦੇਖ ਰਹੀ ਆ, ਤੇ ਜੋ ਵੀ ਮੰਨ ਲਓ ਇਸ ਲਈ ਉਹਨਾਂ ਨੇ ਗਲਤ ਸਟੈਪ ਲੈਤਾ, ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ, ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਮੰਡੀ ਬਹਾਲ ਕੀਤੀ ਜਾਵੇ।
ਜੀ ਬਾਈ, ਧੰਨਵਾਦ ਬਾਈ। ਤੇ ਬਾਈ ਗੁਲਾਬ ਨੇ ਆਪਣੇ ਨਾਲ, ਭਾਗੀ ਬਾਂਦਰ ਮੰਡੀ ਲਾਉਂਦੇ ਨੇ। ਬਾਈ, ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਫੈਸਲੇ ਨੂੰ, ਕਿਉਂਕਿ ਤੁਸੀਂ ਵੀ ਮੰਡੀ ਲਾਉਂਦੇ ਹੋ ਹਨਾ ਆਪਣੇ ਪਿੰਡ 'ਚ?
ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਤੁੰਗਵਾਲੀ ਜਿਹੜਾ ਬੱਕਰੀ ਮੇਲਾ ਬਾਈ ਜੀ ਵੱਧ ਤੋਂ ਵੱਧ ਜਲਦੀ ਬਹਾਲ ਕੀਤਾ ਜਾਵੇ, ਕਿਉਂ ਬਾਈ ਨੇ ਵੀ ਤੁਹਾਨੂੰ ਦੱਸਿਆ ਇੱਥੇ ਲੱਗਦਾ ਮੇਲਾ ਹੀ ਸੀਗਾ ਬਾਈ ਜੀ। ਤੇ ਜੇ ਆਪਾਂ ਮੰਡੀ ਦਾ ਆਖੀਏ ਤਾਂ ਜਾਂ ਵੀ ਲਿਖਾਈ 500-500 ਲੈਤੀ ਹੁੰਦੀ, ਫਿਰ ਤਾਂ ਆਪਾਂ ਮੰਡੀ ਕਹਿ ਸਕਦੇ ਹਾਂ। ਇਹਦਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ। ਜਿਹੜੇ ਬੱਕਰੀ ਪਾਲਕ ਬਾਈ ਜੀ ਇੱਥੇ ਪਹੁੰਚਦੇ ਸੀਗੇ, ਉਹ ਕਹਿੰਦੇ ਚਲੋ ਮੇਲਾ ਲੱਗਦਾ ਤਾਂ ਆਪਾਂ ਇੱਕ ਲੰਗਰ ਪਾਣੀ ਦਾ ਪ੍ਰਬੰਧ ਕਰਕੇ 100-100 ਰੁਪਇਆ ਸਿਰਫ ਇਸ ਖਾਤਰ ਹੀ ਦਿੰਦੇ ਸੀ, ਇੰਨੇ ਨਾਲ ਫਿਰ ਪ੍ਰਬੰਧ ਵੀ ਹੋ ਜਾਂਦਾ ਬਾਈ। ਤੇ ਜਲਦ ਤੋਂ ਜਲਦ ਤੁੰਗਵਾਲੀ ਮੰਡੀ ਬਾਈ ਜੀ ਬਹਾਲ ਹੋਣੀ ਚਾਹੀਦੀ ਆ, ਬੇਨਤੀ ਆ। ਇੱਕ ਸਹਾਇਕ ਧੰਦਾ ਛੋਟੇ ਪੱਧਰ ਤੇ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਤੇ ਆਪਦਾ ਵਧੀਆ ਲੋਕਾਂ ਨੂੰ ਰੁਜ਼ਗਾਰ ਮਿਲਿਆ ਸੀ, ਇਹਨੂੰ ਬੰਦ ਨਾ ਕੀਤਾ ਜਾਵੇ।
ਠੀਕ ਹੈ ਬਾਈ। ਬਾਈ ਆਪਣੇ ਨਾਲ ਗੁਰਦੀਪ ਚਾਹਲ ਨੇ। ਜਦੋਂ ਦੀ ਇਹ ਮੰਡੀ ਦੀ ਸ਼ੁਰੂਆਤ ਹੋਈ ਆ ਹਨਾ, ਡਾਕਟਰ ਬਲਵਿੰਦਰ ਮਾਨ ਨੇ ਇਹ ਉਪਰਾਲਾ ਕੀਤਾ ਸੀ, ਤਾਂ ਬਾਈ ਹੋਰੀ ਉਦੋਂ ਦੇ ਨਾਲ ਨੇ ਹਨਾ, ਉਹ ਸਾਰਾ ਇਹਨਾਂ ਨੇ ਸੰਘਰਸ਼ ਦੇਖਿਆ ਹੈਗਾ। ਇਹ ਐ ਨਹੀਂ ਵੀ ਮੰਡੀ ਸਾਲ ਦੇ ਵਿੱਚ ਜਾਂ 6 ਮਹੀਨਿਆਂ ਦੇ ਵਿੱਚ ਹੀ ਇਸ ਤਰ੍ਹਾਂ ਬਣੀ ਆ, ਬਹੁਤ ਸਾਲ ਹੋ ਗਏ ਮੰਡੀ ਨੂੰ, ਬਾਈ ਹੋਰਾਂ ਦੀ ਮਿਹਨਤ ਆ। ਗੁਰਦੀਪ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਤਾਂ ਦੱਸਿਓ ਵੀ ਕਿੰਨੇ ਸੰਘਰਸ਼ਾਂ ਦੇ ਨਾਲ ਇੱਥੋਂ ਤੱਕ ਆਏ ਸੀ ਤੁਸੀਂ? ਤਾਂ ਬਾਈ ਦੇ ਨਾਲ ਰਹੇ ਹੋ ਸ਼ੁਰੂ ਤੱਕ ਹਨਾ।
ਇਹ ਦੇਖੋ ਜੀ, ਸ਼ੁਰੂ ਤੋਂ ਜਦੋਂ ਤੋਂ 2017 ਤੋਂ ਮੰਡੀ ਲੱਗੀ ਹੈ, ਆਪਾਂ ਉਹਦੇ ਤੋਂ ਬਾਈ ਦੇ ਨਾਲ ਆ, ਠੀਕ ਹੈ। ਜੋ ਵੀ ਕੰਮ ਆ, ਬੱਕਰੀ ਲੈਣੀ ਵੇਚਣੀ ਜਾਂ ਕੋਈ ਹੋਰ ਵੀ ਕੰਮ ਨੇ, ਨਿੱਜੀ ਕੰਮ ਨੇ, ਉਹ ਆਪਾਂ ਰਲ ਮਿਲ ਕੇ ਇਹਨਾਂ ਬਾਈ ਨਾਲ ਕਰਦੇ ਹਾਂ ਹਨਾ।
ਜੀ।
ਦੇਖੋ, ਸ਼ੁਰੂ ਤੋਂ ਲੈ ਕੇ ਜਦੋਂ ਆਪਾਂ ਜਦੋਂ ਤੋਂ ਚੱਲੇ ਆ, ਉਦੋਂ ਕੀ ਸੀ ਵੀ ਇੱਕ ਸਾਲ ਤੱਕ ਇਹਦੀ ਪਰਚੀ ਨਹੀਂ ਲਾਈ। ਲੰਗਰ ਫ੍ਰੀ। ਫਿਰ ਅਦਰ ਸਟੇਟਾਂ ਤੋਂ ਬੰਦੇ ਆਉਂਦੇ ਸੀ, ਉਹਨਾਂ ਦੇ ਬਿੱਲ ਪੇ ਕਰਨੇ, ਹੋਟਲਾਂ ਦੇ, ਰਿਹਾਇਸ਼ ਦੇ, ਹੋਰ ਵੀ ਕੋਈ ਵੀ ਹੁੰਦਾ, ਉਹਨਾਂ ਨੂੰ ਸਾਰਾ ਪ੍ਰਬੰਧ ਕਰਕੇ ਦੇਣਾ। ਤੇ ਫਿਰ ਹੌਲੀ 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 ਜਿਵੇਂ ਕੰਮ ਵੱਧਦਾ ਗਿਆ, ਇਹ ਮੇਲਾ ਹੌਲੀ ਹੌਲੀ ਉੱਪਰ ਨੂੰ ਜਾਂਦਾ ਗਿਆ, ਤਾਂ ਉਸ ਹਿਸਾਬ ਨਾਲ ਮੰਨ ਲਓ ਵੀ ਇਹ ਇੰਨੀ ਕੁ ਤਰੱਕੀ ਹੋਈ ਆ। ਜੀ। ਤੇ ਉਹਦੇ ਵਿੱਚ ਸੰਘਰਸ਼ ਤੁਹਾਨੂੰ ਪਤਾ ਵੀ 8-9 ਸਾਲ ਦਾ ਬਹੁਤ ਹੋ ਜਾਂਦਾ।
ਬਹੁਤ ਹੋ ਜਾਂਦਾ ਬਾਈ। ਬਾਹਰੋਂ ਦੇਖ ਲੈਂਦੇ ਆ ਹਨਾ, ਜੋ ਸਰਕਾਰ ਨੇ ਵੀ ਦੇਖਿਆ ਵੀ ਇੰਨੀਆਂ ਇੱਥੇ ਪਰਚੀਆਂ ਕੱਟੀਆਂ ਜਾਂਦੀਆਂ, ਪਤਾ ਨਹੀਂ ਕਿੰਨੀ ਕਮਾਈ ਹੋਊਗੀ। ਅੱਜ ਵੀ ਇੱਥੇ ਲੰਗਰ ਚੱਲਦਾ, ਕਿੰਨੇ ਕੁ ਗਰੀਬ ਲੋਕਾਂ ਦਾ ਜਿਹੜਾ ਜੁੜਿਆ ਹੋਇਆ ਰੁਜ਼ਗਾਰ ਇੱਥੇ, ਜਿਹੜੇ ਇੱਥੇ ਆਉਂਦੇ ਨੇ, ਮੰਡੀ ਦੇ ਪ੍ਰਬੰਧਾਂ ਦੇ ਵਿੱਚ ਹੁੰਦੇ ਨੇ, ਟੋਟਲ ਕਿੰਨੇ ਕੁ ਗਰੀਬ ਪਰਿਵਾਰਾਂ ਦੇ ਔਰਤਾਂ ਹੁੰਦੇ ਨੇ, ਆਦਮੀ ਹੁੰਦੇ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਪਰਚੀ ਤਾਂ ਆਪਾਂ ਇਹ ਕਹੀਏ ਵੀ ਕੋਈ ਕਿਸੇ ਤੋਂ 500 ਲਿਆ, 1000 ਲਿਆ, ਹਨਾ, ਉਹਨੂੰ ਆਪਾਂ ਪਰਚੀ ਕਹਿੰਦੇ ਆ। ਇਹ ਤਾਂ ਇੱਕ ਜਿਹੜਾ ਆਪਾਂ ਲੰਗਰ ਚਲਾਇਆ ਵਿਆ, ਉਹਦੇ ਤੌਰ ਤੇ ਇੱਕ 100 ਰੁਪਿਆ ਮੰਨ ਲਓ ਵੀ ਆ ਖੁਸ਼ੀ ਨਾਲ ਕਟਾਉਂਦੇ ਆ, ਲੰਗਰ ਪਾਣੀ ਦਾ ਖਰਚਾ ਹੀ ਆ।
ਲੰਗਰ ਪਾਣੀ ਦਾ ਖਰਚਾ ਹੀ ਆ।
ਉਹਦੇ 'ਚ ਕੋਈ ਬਾਹਲੀ ਵੱਡੀ ਲੁੱਟ ਨਹੀਂ ਹੈਗੀ, ਜੇ ਆਪਾਂ ਕਹੀਏ ਵੀ ਬਾਹਲੀ ਵੱਡੀ ਲੁੱਟ ਆ। ਤੇ ਬਾਕੀ ਜਿਹੜੇ ਇਹਦੇ ਨਾਲ ਰੁਜ਼ਗਾਰ ਤਾਂ ਜੀ ਜਮਾਂ ਛੋਟੇ ਤੋਂ ਛੋਟੇ ਬੰਦਿਆਂ ਦਾ ਵੀ ਜੁੜਿਆ ਪਿਆ, ਜਿਹੜੇ ਕੋਈ ਗਾਨੀਆਂ ਵੇਚਦੇ ਨੇ, ਕੋਈ ਕੁਲਚਿਆਂ ਦੀ ਰੇਹੜੀ ਲਾਉਂਦਾ, ਕੋਈ ਬਰਗਰਾਂ ਦੀ ਲਾਉਂਦਾ, ਕੋਈ ਜੂਸ ਦੀ ਲਾਉਂਦਾ, ਠੀਕ ਹੈ। ਇਹਦੇ ਨਾਲ ਹੋਰ ਵੀ ਵਰਗ ਬਹੁਤ ਜੁੜਿਆ ਹੋਇਆ, ਜਿਵੇਂ ਟਰਾਂਸਪੋਰਟ ਵਾਲੇ ਨੇ, ਗੱਡੀਆਂ ਵਾਲੇ ਨੇ, ਹਨਾ। ਬਹੁਤ ਜ਼ਿਆਦਾ ਇਸ ਮੰਡੀ ਨਾਲ ਜੁੜੇ ਹੋਏ, ਜਿਹੜਾ ਆਪਦੀ ਇੱਥੋਂ ਕਮਾਈ ਕਰਕੇ ਆਪਦਾ ਪੇਟ ਪਾਲਦੇ ਨੇ।
ਤੇ ਜਿਹੜੇ ਬਈ ਬੰਦੇ ਇਸ ਮੰਡੀ ਨਾਲ ਜੁੜੇ ਆ ਹਨਾ, ਕਿਵੇਂ ਨਾ ਕਿਵੇਂ ਇੱਥੋਂ ਚਲੋ ਆਪਦਾ ਰੋਜੀ ਰੋਟੀ ਚਲਾਉਂਦੇ ਆ, ਜਾਂ ਮੰਡੀਆਂ ਵਾਲੇ ਭਰਾ ਹੈਗੇ ਆ, ਕੋਈ ਚੈਨਲ ਵਾਲਾ ਭਰਾ ਹਨਾ, ਕੀ ਅਪੀਲ ਕਰਨੀ ਚਾਹੋਗੇ ਸਾਰੇ ਪੰਜਾਬ ਦੇ ਬੱਕਰੀ ਪਾਲਕਾਂ ਨੂੰ ਤੁਸੀਂ?
ਮੇਰੀ ਅਪੀਲ ਤਾਂ ਇਹੀ ਆ ਜੀ, ਜਿੰਨੇ ਯੂਟਿਊਬਰ ਵੀਰ ਨੇ, ਚੈਨਲ ਵਾਲੇ ਵੀਰ ਨੇ, ਠੀਕ ਹੈ, ਜਾਂ ਮੰਨ ਲਓ ਵੀ ਵਕੀਲ ਵੀਰ ਨੇ, ਹੋਰ ਵੀ ਨੇ, ਜਿੰਨੇ ਆਪਣੇ ਬੱਕਰੀ ਪਾਲਕ ਨੇ, ਕੋਈ ਮੱਝ ਗਾਂ ਵਾਲੇ ਵੀ ਨੇ, ਠੀਕ ਹੈ, ਡਰਾਈਵਰ ਵੀਰ ਨੇ, ਹੋਰ ਵੀ ਜਿੰਨੇ ਨੇ, ਇਹਨਾਂ ਨੂੰ ਸਾਰਿਆਂ ਨੂੰ ਅਪੀਲ ਇਹੀ ਆ ਵੀ ਸਾਰੇ ਵੀਰ ਇਕੱਠੇ ਹੋ ਜਾਣ, ਠੀਕ ਹੈ। ਇਕੱਠੇ ਹੋ ਕੇ ਜੇ ਆਪਾਂ ਚੱਲਾਂਗੇ ਤਾਂ ਆਪਣੇ ਇਹ ਮੇਲੇ ਦਾ ਵੀ ਹੱਲ ਹੋ ਜਾਣਾ, ਠੀਕ ਹੈ। ਇਹ ਚੱਲੂਗਾ ਵੀ ਇਹ ਸਭ ਦੀ ਰੋਟੀ ਖੋਹੀ ਜਾ ਰਹੀ ਆ। ਤਾਂ ਇਹ ਜੇ ਆਪਾਂ ਇਕੱਠੇ ਹੋਵਾਂਗੇ ਤਾਂ ਆਪਣਾ ਇਹ ਜਿਹੜਾ ਮੇਲਾ ਇਹ ਦੁਬਾਰਾ ਸਟਾਰਟ ਹੋ ਜਾਊਗਾ ਤੇ ਸਭ ਨੂੰ ਰੋਟੀ ਮਿਲਣ ਲੱਗ ਜੂਗੀ, ਤੇ ਨਹੀਂ ਬਹੁਤ ਵੱਡਾ ਨੁਕਸਾਨ ਹੋਊਗਾ।
ਸਾਰਿਆਂ ਦੇ ਹੋਊਗਾ।
ਸਾਰਿਆਂ ਦਾ ਹੀ ਆ।
ਬਿਲਕੁਲ ਬਾਈ। ਬਾਈ, ਜਿੰਨੇ ਵੀ ਮੰਡੀਆਂ ਵਾਲੇ ਭਰਾ ਹਨਾ, ਸਾਰੇ ਰਲ ਮਿਲ ਕੇ ਬਾਈ ਦਾ ਸਾਥ ਦਿਓ। ਬਾਈ ਜਿਵੇਂ ਗੁਲਾਬ ਖੜਾ, ਇਹ ਵੀ ਮੰਡੀ ਲਾਉਂਦੇ ਆ। ਇਹ ਨਾ ਸੋਚੋ ਵੀ ਇਹੀ ਮੰਡੀ ਬੰਦ ਹੋਊਗੀ। ਜੇ ਇੱਕ ਮੰਡੀ ਤੇ ਸਰਕਾਰ ਸ਼ਿਕੰਜਾ ਕੱਸਦੀ ਹੈ ਤਾਂ ਬਾਕੀ ਮੰਡੀਆਂ ਵੀ ਜਿਹੜੀਆਂ ਘੇਰੇ ਦੇ ਵਿੱਚ ਆਉਣਗੀਆਂ। ਸੋ ਸਾਰੇ ਭਰਾ ਰਲ ਮਿਲ ਕੇ ਇਸ ਕਿੱਤੇ ਨੂੰ ਆਪਾਂ ਬਚਾਈਏ, ਕਿਉਂਕਿ ਮੰਡੀਆਂ ਦੇ ਨਾਲ ਹੀ ਲੈਣ ਦੇਣ ਹੁੰਦਾ ਜਾਨਵਰਾਂ ਦਾ। ਚੰਗਾ ਮਾੜਾ ਜਾਨਵਰ ਇੱਥੇ ਆਪਾਂ ਵੇਚਦੇ ਹਾਂ, ਗਾਹਕ ਵੀ ਆਪਾਂ ਨੂੰ ਇੱਥੇ ਵਧੀਆ ਮਿਲਦਾ ਹਨਾ, ਜਿਹਦਾ ਚੰਗਾ ਜਾਨਵਰ ਆ ਉਹਨੂੰ ਮੰਡੀ ਤੇ ਸਹੀ ਮੁੱਲ ਮਿਲਦਾ। ਤੇ ਬਾਕੀ ਇੰਨੇ ਸਾਲਾਂ ਦੀ ਬਾਈ ਹੋਰਾਂ ਦੀ ਮਿਹਨਤ ਆ, ਇਹਨੂੰ ਇੱਕਦਮ ਬੰਦ ਕਰਨਾ ਇਹ ਬੱਕਰੀ ਪਾਲਕਾਂ ਦੇ ਨਾਲ ਸਰਾਸਰ ਧੱਕਾ ਹੈਗਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਆਪਣੇ ਇਲਾਕੇ ਦੇ ਮੋਹਤਬਰ ਆਗੂਆਂ ਤੱਕ ਵੀ ਜਿਹੜੀ ਬੱਕਰੀ ਮੰਡੀ ਦੀ ਆਵਾਜ਼ ਆ ਬੁਲੰਦ ਕਰਿਓ। ਬਹੁਤ ਬਹੁਤ ਧੰਨਵਾਦ।